ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਰ ਘਰ ਪਰਿਵਾਰ ਸਭ ਦੇ ਵਧੀਆ, ਜਾਨਵਰ ਪੰਛੀ ਕਾਇਮ ਹੈ? ਤੇ ਪਹੁੰਚ ਗਏ ਜੀ ਆਪਾਂ ਕਬੂਤਰਾਂ ਕੋਲੇ, ਤੇ ਇਹ ਤਿੰਨ ਕਬੂਤਰ ਉਡਾਉਂਦੇ ਆ। ਤੇ ਇੱਧਰ ਇਹ ਬੈਠੇ ਆ, ਇਹਨਾਂ ਨੂੰ ਕੱਲ੍ਹ ਲੀਵਰ ਲੂਵਰ ਦੀ ਦਵਾਈਆਂ ਜਿਹੀਆਂ ਦਈਆਂ ਤੇ ਉਹਦੇ ਕਰਕੇ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ ਥੋੜ੍ਹੀ ਜਿਹੀਆਂ। ਹੋ ਜੂਗੇ ਸੈੱਟ, ਕੋਈ ਨਹੀਂ, ਓਕੇ ਹੋ ਜੂਗੇ। ਤੇ ਤਾਰਾ ਮੀਰਾ ਪਾਉਣਾ ਕਰਿਆ ਏ ਸ਼ੁਰੂ, ਮਲੱਪ ਨਹੀਂ ਪਾਉਂਗੇ। ਤੇ ਇਹ ਬੈਠੇ ਆ ਕਬੂਤਰ ਤੇ ਉਡਾਉਂਦੇ ਆ ਜੀ ਹੁਣ ਇਹਨਾਂ ਨੂੰ ਤਿੰਨਾਂ ਨੂੰ। ਤੇ ਬੱਚੇ ਬਿਠਾ ਤੇ ਆਪਾਂ ਨੇ ਛਤਰੀ ਤੇ, ਉਹ ਬੈਠ ਗਏ ਜਾ ਕੇ। ਤੇ ਕੱਢਦੇ ਇਹਨਾਂ ਨੂੰ ਵੀ ਇੱਕ ਇੱਕ ਕਰਕੇ। ਪਹਿਲਾਂ ਕੱਢਦੇ ਇਹਨੂੰ ਕੱਲੇ ਪੋਟੇ ਵਾਲੇ ਨੂੰ, ਉੱਡ ਗਿਆ ਇਹ ਵੀ। ਹੁਣ ਕੱਢਦੇ ਆ ਰੱਤੇ ਨੂੰ, ਰੱਤਾ ਵੀ ਉੱਡ ਗਿਆ ਤੇ ਉਹ ਪੋਟੇ ਵਾਲਾ ਤਾਂ ਗਿਆ ਬੈਠ। ਤੇ ਹੁਣ ਕੱਢਦੇ ਇਹਨੂੰ ਕੱਛ ਟੂਸੇ ਵਾਲੀ ਕਬੂਤਰੀ ਨੂੰ। ਇਹ ਰਹਿ ਗਈ ਜਰਦੀ ਕਬੂਤਰੀ। ਲੋ ਜੀ, ਇਹ ਵੀ ਬੈਠ ਗਈ ਛਤਰੀ ਤੇ, ਤੇ ਉਡਾਉਂਦੇ ਆ। ਤੇ ਇਹ ਬੈਠ ਗਏ ਆ, ਉਡਾਉਂਦੇ ਆ। ਉੱਡ ਗਏ ਜੀ ਦੋਨੋਂ, ਤਿੰਨੋਂ ਉੱਡ ਗਏ। ਦੋ ਇਹ ਜਾਂਦੇ ਤੇ ਇੱਕ ਇਹ ਆਉਂਦਾ। ਤੇ ਹੁਣ ਚੱਲਦੇ ਆਂ ਜੀ ਉੱਪਰ, ਉੱਪਰ ਵਾਲੇ ਕਬੂਤਰਾਂ ਉੱਪਰ ਕੱਢੀਏ ਬਾਹਰ ਜਾ ਕੇ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਇਹਨਾਂ ਨੂੰ ਖੋਲਦੇ ਆਂ ਬਾਹਰ ਤੇ ਦਾਣੇ ਦੂਣੇ ਰੱਖ ਦਿੰਦੇ ਆਂ। ਤੇ ਆਹ ਦੇਖੋ, ਤਾਰਾ ਮੀਰਾ ਪਿਆ ਏ, ਵਿੱਚ ਰਲਾਇਆ ਵਾ। ਤਾਰਾ ਮੀਰਾ ਪਾਇਆ ਸੀ ਕੱਲ੍ਹ ਇਹਨਾਂ ਨੂੰ। ਤੇ ਖਾਣ ਦੋ, ਇੱਧਰ ਵੀ ਜਿੰਦਾ ਖੋਲਦੇ ਆ। ਚਾਬੀ ਰਹੀ ਇਹ। ਤੇ ਲੋ ਬਾਈ ਮਿੱਤਰੋ, ਇਹਨਾਂ ਨੂੰ ਵੀ ਆਉਣ ਦੋ ਬਾਹਰ। ਆਜੋ ਓਏ, ਆਇਓ, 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 ਆਇਓ। ਲੋ ਜੀ ਬਾਈ ਮਿੱਤਰੋ, ਇਹਨਾਂ ਨੂੰ ਖਾਣ ਦੋ। ਤੇ ਇਹ ਜੋੜੀ ਨੇ ਵੀ ਆਪਣੇ ਨੇ ਆਂਡੇ ਧਰਤੇ ਆ ਦੋਨੋਂ, ਤੇ ਇੱਧਰ ਵੀ ਆਂਡੇ ਧਰਤੇ ਆ। ਤੇ ਇਹਨਾਂ ਵਿੱਚੋਂ ਬੱਚੇ ਨਿਕਲੇ ਨਹੀਂ ਹਲੇ, ਨਿਕਲ ਜਾਣੇ ਚਾਹੀਦੇ ਸੀ। ਇੱਕ ਆਂਡਾ ਖਰਾਬ ਲੱਗਦਾ ਇਹ, ਇੱਕ ਆਂਡਾ ਸਹੀ ਲੱਗਦਾ। ਚਲੋ ਦੇਖਦੇ ਆਂ ਕੀ ਬਣਦਾ। ਤੇ ਪੀਣ ਦੋ ਇਹਨੂੰ ਪਾਣੀ ਪੂਣੀ, ਦਾਣੇ ਦੂਣੇ ਖਾਣ ਦੋ। ਤੇ ਇਹ ਬੱਚਾ ਅੱਜ ਆਪਾਂ ਟਾਂਕਾ ਦੇ ਆਵਾਂਗੇ ਆਪਣੇ ਭਰਾ ਨੂੰ, ਜਿਸ ਤੋਂ ਇਹਦੇ ਮਾਂ ਬਾਪ ਆਏ ਹੋਏ ਐ, ਉਹਨੂੰ ਦੇ ਕੇ ਆਉਣਾ ਅੱਜ। ਜਾਵਾਂਗੇ ਤੇ ਤੁਹਾਨੂੰ ਉੱਥੇ ਵੀ ਦਿਖਾਵਾਂਗੇ ਕਬੂਤਰ। ਇਹ ਉੱਡ ਗਿਆ। ਤੇ ਮਿੱਤਰੋ, ਇਹ ਬੈਠੇ ਆ ਛਤਰੀਆਂ ਤੇ, ਆ ਬੈਠੇ ਆ।
ਓਕੇ ਰਿਪੋਰਟ ਹੈ। ਤੇ ਜਾਲ ਜੂਲ ਤੇ ਬਾਕੀ ਕਬੂਤਰ ਆਪਣੇ ਉੜਦੇ ਆ, ਉਹ ਵੀ ਦਿਖਾਉਂਦੇ ਤੁਹਾਨੂੰ। ਇਹ ਆ ਗਏ ਦੋ ਤਾਂ, ਜੇ ਦਿਖਦੇ ਹੋਵੇ, ਦੋ ਇਹ ਆ ਗਏ ਤੇ ਇੱਕ ਰੱਤਾ ਇਹ ਘੁੰਮਦਾ ਨੀਚੇ ਨੀਚੇ। ਤੇ ਇਹ ਵੀ ਲੱਗ ਗਿਆ ਕਬੂਤਰ ਦਾਣੇ ਖਾਣ। ਲਓ ਜੀ, ਆ ਗਏ ਸਾਰੇ ਬਾਹਰ, ਪੂਰੇ ਖੁਸ਼ ਹੈ। ਖਾਣ ਦੋ ਇਹਨਾਂ ਨੂੰ ਦਾਣਾ ਪਾਣੀ। ਬਾਈ ਮਿੱਤਰੋ, ਕਬੂਤਰ ਗਏ ਆ ਬੈਠ, ਇਹਨਾਂ ਨੂੰ ਕਰਦੇ ਆ ਬੰਦ ਤੇ ਖੋਲਦੇ ਆ ਖੁੱਡੇ ਦੀ ਤਾਕੀ। ਕਰ ਦਈਏ ਇਹਨਾਂ ਨੂੰ ਵੀ ਬੰਦ। ਲੋ ਵੀ ਮਿੱਤਰੋ, ਖੁੱਡੇ ਦੀ ਤਾਕੀ ਦਈ ਆ ਖੋਲ ਤੇ ਇਹ ਬੈਠੇ ਆ ਬੱਚੇ ਤੇ ਕਰਦੇ ਆ ਇਹਨਾਂ ਨੂੰ ਵੀ ਬੰਦ। ਹਵਾ ਵਧੀਆ ਚੱਲ ਰਹੀ ਹੈ ਪੂਰੀ ਤੇ ਕਰਦੇ ਆ ਇਹਨਾਂ ਨੂੰ ਬੰਦ। ਤੇ ਹਾਂਜੀ ਬਾਈ ਮਿੱਤਰੋ, ਕਰਤੇ ਆ ਤਿੰਨੋਂ ਬੰਦ ਤੇ ਇੱਧਰ ਇਹ ਬੈਠੇ ਆ ਕਬੂਤਰ ਆਪਣੇ ਤੇ ਦਾਣੇ ਦੂਣੇ ਪਾਉਂਦੇ ਆ। ਤੇ ਬੱਚਾ ਉੱਡ ਕੇ ਬੈਠ ਗਿਆ ਜੀ ਉਹ ਸਾਹਮਣੇ ਕੰਧ ਤੇ, ਤੇ ਛਤਰੀ ਤੇ ਬੱਚਾ ਦੂਸਰਾ ਬਿਠਾ ਤਿਆ, ਇਹ ਆ ਜਾਊਗਾ। ਤੇ ਹੁਣ ਚੱਲਦੇ ਆ ਜੀ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਖੋਲੀਏ, ਦਾਣੇ ਦੂਣੇ ਪਾਈਏ। ਇੰਨੀ ਦੇਰ 'ਚ ਬੱਚਾ ਆਉਂਦਾ ਏ, ਫਿਰ ਇਹਨਾਂ ਨੂੰ ਆ ਕੇ ਪਾ ਦਾਂਗੇ ਬੱਚੇ ਨੂੰ ਦਾਣੇ। ਚੱਲਦੇ ਆ ਹੁਣ ਉੱਪਰ। ਉੱਪਰ ਆਏ ਸੀ, ਬੱਚਾ ਉੱਡ ਕੇ ਚਲੇ ਗਿਆ, ਉਹ ਬੈਠ ਗਿਆ ਜਾ ਕੇ ਛਤਰੀ ਤੇ। ਤੇ ਦਾਣੇ ਲੈ ਲਏ ਆ। ਖੋਲਦੇ ਆ ਕਬੂਤਰਾਂ ਨੂੰ ਤੇ ਪਾਉਂਦੇ ਆ ਦਾਣੇ। ਤੇ ਲੋ ਬਾਈ ਮਿੱਤਰੋ, ਪਹੁੰਚ ਗਏ ਜੀ ਉੱਪਰ। ਤੇ ਤਾਰਾ ਮੀਰਾ ਪਿਆ ਏ, ਪਹਿਲਾਂ ਇਹਨਾਂ ਨੂੰ ਇਹ ਖਾਣ ਦੋ। ਖੋਲਦੇ ਆ ਇਹਨਾਂ ਨੂੰ ਵੀ, ਆ ਜਾਓ ਇਹ ਬਾਹਰ। ਤੇ ਪਾਉਂਦੇ ਆ ਇਹਨਾਂ ਨੂੰ ਦਾਣੇ ਸਾਰੇ ਹੀ। ਲੋ ਜੀ, ਨੀਚੇ ਸਰੋਂ ਰਲਾਈ ਹੋਈ ਹੈ। ਤੇ ਲੋ ਬਈ ਮਿੱਤਰੋ, ਖਾਣ ਦੋ ਇਹਨਾਂ ਨੂੰ ਦਾਣੇ ਤੇ ਡੱਬਾ ਲੈ ਚੱਲਦੇ ਆ ਨੀਚੇ। ਤੇ ਹੁਣ ਚੱਲਦੇ ਆ ਜੀ ਨੀਚੇ, ਉਨੀ ਦੇਰ 'ਚ ਦਾਣੇ ਖਾਉਂਗੇ। ਆਪਾਂ ਜਾ ਕੇ ਦੂਜੇ ਕਬੂਤਰਾਂ ਨੂੰ ਪਾਈਏ ਦਾਣੇ। ਖਾਣ ਦੋ ਇਹਨਾਂ ਨੂੰ ਸਾਰਿਆਂ ਨੂੰ ਦਾਣੇ। ਆਇਓ, ਆਓ, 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 ਆਓ। ਤੇ ਉਹ ਬੱਚਾ ਵੀ ਦੇ ਕੇ ਆਣਾ ਏ ਫਿਰ ਅੱਜ। ਹੁਣ ਸ਼ਾਮ ਨੂੰ ਫੋਨ ਕਰਦਾ ਏ ਮੈਂ, ਜੇ ਵੀਰਾ ਘਰਾਂ ਹੋਇਆ ਉਹਨੂੰ ਦੇ ਕੇ ਆਵਾਂਗੇ। ਤੇ ਚੱਲਦੇ ਆਂ ਹੁਣ ਨੀਚੇ, ਲਾਗੇ ਕਬੂਤਰ ਆਪਣੇ ਸਾਰੇ ਦਾਣੇ ਖਾਣ ਆਉਂਦੇ ਆ, ਦਾਣਿਆਂ ਨੂੰ ਭੱਜ ਕੇ, ਪੂਰੇ ਫਿੱਟ ਹੈ, ਤੰਦਰੁਸਤ ਹੈ। ਤੇ ਚੱਲਦੇ ਆ ਹੁਣ ਨੀਚੇ ਜੀ। ਤੇ ਹਾਂਜੀ ਬਾਈ ਮਿੱਤਰੋ, ਇਹਨਾਂ ਨੂੰ ਨੀਚੇ ਵਾਲੇ ਕਬੂਤਰਾਂ ਨੂੰ ਲਿਆਏ ਆਪਾਂ ਕੱਲੀ ਕਣਕ। ਇਹਨਾਂ ਨੂੰ ਪਾਉਂਦੇ ਆ।
ਤੇ ਲੋ ਬਈ ਮਿੱਤਰੋ, ਪਾਤੀ ਆ ਇਹਨਾਂ ਨੂੰ। ਤੇ ਦੂਜੇ ਕਬੂਤਰਾਂ ਨੂੰ ਵੀ ਤਾਰਦੇ ਆ ਬਸ, ਬੱਚਿਆਂ ਨੂੰ। ਵੇ ਤਾਂ ਬੱਚੇ ਆਪਣੇ ਆਪ ਆਣੇ ਨੂੰ ਫਿਰਦੇ ਆ। ਲੋ ਵੀ, ਇੱਧਰ ਵੀ ਪਾਤੀ। ਆਇਓ, ਆਇਓ, ਆਇਓ। ਦੇਖੋ ਜੀ, ਬੱਚੇ ਆਪਣੇ ਆਪ ਆਉਣੇ ਨੂੰ ਫਿਰਦੇ ਆ। ਤੇ ਲੋ ਬਈ ਮਿੱਤਰੋ, ਇੱਕ ਬੱਚਾ ਤਾਂ ਜਾਣੇ ਦੀ ਪੂਰੀ ਕੋਸ਼ਿਸ਼ ਮਾ। ਤੇ ਲੋ ਜੀ, ਇੱਕ ਬੱਚਾ ਚਲੇ ਗਿਆ ਅੰਦਰ ਤੇ ਇੱਕ ਭੂਰਾ ਰਹਿ ਗਿਆ। ਇਹਨੂੰ ਵੀ ਕਰ ਦਿੰਦੇ ਆ, ਬਸ ਚੱਲਿਆ ਇਹ ਵੀ। ਚੱਲ ਓਏ। ਤੇ ਲੋ ਜੀ, ਇਹ ਵੀ ਗਿਆ। ਨਹੀਂ, ਜਾ ਨਹੀਂ ਹੋਇਆ। ਆਪਾਂ ਹੀ ਕਰ ਦਿੰਦੇ ਆ ਛਤਰੀ ਫੜ ਕੇ। ਆਇਆ, ਆਇਆ। ਲੋ ਜੀ, ਪੂਰਾ ਘੁੰਮ ਕੇ ਫਿਰ ਗਿਆ ਅੰਦਰ, ਪਹੁੰਚ ਗਿਆ ਇਹ ਵੀ ਅੰਦਰ। ਤੇ ਲੋ ਬਈ ਮਿੱਤਰੋ, ਲੱਗ ਗਏ ਆਪਣੇ ਸਾਰੇ ਕਬੂਤਰ ਦਾਣੇ ਖਾਣ, ਬੱਚੇ ਵੀ। ਤੇ ਕਰਦੇ ਆਂ ਜੀ ਆਪਾਂ ਆਪਣੇ ਵਲੌਗ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, share ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ channel ਨੂੰ ਕਰ ਲਿਓ subscribe ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਕਰ ਦਿਓ ਜਲਦੀ ਜਲਦੀ 1K subscriber. ਤੇ ਕੱਲ੍ਹ ਆਪਾਂ ਨੇ ਰੱਖੀ ਸੀ ਫਰਨੈਲ ਦੀਆਂ ਗੋਲੀਆਂ ਖੁੱਡਿਆਂ 'ਚ, ਦੋਨੋਂ ਸਾਈਡ ਰੱਖਤੀਆਂ ਸੀ, ਤੇ ਮੁਸਕ ਕਪੂਰ ਉਹ ਰੱਖੀਆਂ ਹੋਈਆਂ ਏ ਤਾਂ ਕਿ ਅੰਦਰ ਸਮੈਲ ਨਾ ਆਵੇ। ਓਕੇ ਰਿਪੋਰਟ ਹੈ, ਖਾਣ ਦਿਓ ਇਹਨਾਂ ਨੂੰ ਦਾਣੇ। ਤੇ ਮਿਲਦੇ ਆਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਤੇ 2-4 ਦਿਨ ਤੱਕ ਇਹਦੇ ਘੇਰ ਪਵਾਵਾਂਗੇ ਬੱਚੇ ਦੇ, ਬੱਗੇ ਦੇ, ਲਾਲ ਚੀਨਾ ਹੈ ਜਿਹੜਾ। ਤੇ ਭੂਰਾ ਬੱਚਾ ਹਾਲੇ ਥੋੜ੍ਹਾ ਜਿਹਾ ਬਿਮਾਰ ਜਿਹਾ ਵੀ ਹੈ, ਵਿੱਚੋਂ ਸੁੱਕਿਆ ਹੋਇਆ ਹੈ, ਉਹ ਆਪਣੇ ਆਪ ਉਡੂਗਾ, ਜਦ ਉਡੂਗਾ ਉਦੋਂ ਉਡਾਵਾਂਗੇ ਤੇ ਇਹਨੂੰ ਉਡਾਵਾਂਗੇ। 2-4 ਦਿਨ ਤੱਕ ਲੱਗ ਜੂਗਾ ਇਹ ਉੜਨ। ਤੇ ਮਿਲਦੇ ਆਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।